ਇੱਕ ਆਪਣਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੈਗਾ ਹੈ। ਅਸੀਂ ਕਾਫੀ ਐਨਜੀਓਜ਼ ਦੇ ਨਾਲ ਵੀ ਕੰਮ ਕਰ ਰਹੇ ਹੈਗੇ ਹਾਂ। ਸਿਟੀ ਨੀਡਸ ਇੱਕ ਇਹੋ ਜਿਹੀ ਐਨਜੀਓ ਹੈ, ਇਹਨਾਂ ਨਾਲ ਕੋਲੈਬੋਰੇਟ ਕਰਕੇ ਅੱਜ ਅਸੀਂ ਨਗਰ ਨਿਗਮ ਦੇ ਨਾਲ ਇਹਨਾਂ ਦੀ ATMs, Tree ATMs launch ਕੀਤੀਆਂ ਨੇ, ਜੋ ਕਿ ਤੁਸੀਂ ਆਰਡਰ ਕਰ ਸਕਦੇ ਹੋ। ਸੋ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਆ ਕਿ ਅਸੀਂ Ludhiana ਦਾ ਇੱਕ ਹੀਟ ਮੈਪ ਤਿਆਰ ਕੀਤਾ ਸੀ, ਜਿੱਥੇ ਸਾਨੂੰ ਲੱਗਿਆ ਸੀਗਾ ਕਿ ਡਿਫਰੈਂਸ਼ੀਅਲ ਟੈਂਪਰੇਚਰ ਬਹੁਤ ਜ਼ਿਆਦਾ ਹੈ, ਕੁਝ ਥਾਵਾਂ ਤੇ ਗ੍ਰੀਨਰੀ ਹੈਗੀ ਹੈ, ਕੁਝ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ। ਤਾਂ ਜਿਹੜੇ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ, ਉਸ ਦੀ ਅਸੀਂ ਇੱਕ ਲਿਸਟ ਪਬਲਿਸ਼ ਕਰ ਰਹੇ ਹਾਂ ਤੇ ਉੱਥੇ ਅਸੀਂ ਪਲੇਸਿਸ ਆਪ ਆਈਡੈਂਟੀਫਾਈ ਕੀਤੀਆਂ ਹੈ ਜਿੱਥੇ ਪਲਾਂਟੇਸ਼ਨ ਹੋ ਸਕਦੀ ਹੈ। ਤੇ
ਹਾਂਜੀ, ਬੜਾ ਅੱਛਾ ਲੱਗ ਰਿਹਾ ਕਿ ਜਿਹੜਾ ਆਪਾਂ ਮੁਹਿੰਮ ਚਲਾਈ ਸੀਗੀ 3 ATM ਵਾਲੀ, ਉਹ ਥਰਡ ਸੀਜ਼ਨ ਆ ਗਿਆ ਹੈ। ਲਾਸਟ ਟਾਈਮ 12,000 ਬੂਟੇ ਲੱਗੇ ਸੀ, ਉਸ ਤੋਂ ਲਾਸਟ ਟਾਈਮ 9000, ਇਸ ਵਾਰ ਸਾਡਾ ਟਾਰਗੇਟ ਹੈ ਕਿ 35,000 ਪੂਰੇ ਕਰੀਏ। ਮੇਰੀ ਐਨਜੀਓ ਐਕਟ ਹਿਊਮਨ ਤੇ ਸਿਟੀ ਨੀਡ ਮਿਲ ਕੇ ਇਹ ਮੁਹਿੰਮ ਚਲਾ ਰਹੇ ਨੇ ਤੇ ਮਿਊਨਿਸਪਲ ਕਾਰਪੋਰੇਸ਼ਨ ਦਾ ਬਹੁਤ ਹੀ ਸਪੋਰਟ ਹੈ ਜੀ ਤੇ ਮਾਰਸ਼ਲ ਏਡ ਵੋਲੰਟੀਅਰ ਸਾਡੀ ਹੈਲਪ ਕਰ ਰਹੇ ਨੇ।
ਬਿਲਕੁਲ ਸਹੀ ਗੱਲ ਹੈ, ਜਿੰਨਾ ਸੋਚਿਆ ਸੀਗਾ ਜਦੋਂ ਸ਼ੁਰੂ ਕੀਤਾ ਸੀ, ਉਸ ਤੋਂ ਕਿਤੇ ਜ਼ਿਆਦਾ ਰਿਸਪਾਂਸ ਹੈ। ਸਾਨੂੰ ਅਲੋਟਮੈਂਟ ਹੋਈ ਸੀਗੀ 30,000 ਬੂਟਿਆਂ ਦੀ ਇਸ ਸਾਲ, ਬਟ ਸਾਡੇ ਕੋਲ ਲਾਂਚ ਤੋਂ ਪਹਿਲਾਂ, ਅੱਜ ਲਾਂਚ ਹੈ, ਲਾਂਚ ਤੋਂ ਪਹਿਲਾਂ ਹੀ 37,000 ਦੀ ਬੁਕਿੰਗ ਆ ਚੁੱਕੀ ਹੈ। ਸੋ ਇਸ ਕਰਕੇ ਸਾਨੂੰ ਨਹੀਂ ਪਤਾ ਵੀ ਹੋਰ ਜਿਹੜੀਆਂ ਬੁਕਿੰਗਸ ਆਉਣਗੀਆਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਮੈਨੇਜ ਕਰਾਂਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਕਸਰ ਅਸੀਂ ਜਦੋਂ ਬੈਂਕ ਤੋਂ ਪੈਸੇ ਕੱਢਦੇ ਹੈਗੇ ਹਾਂ ਤੇ ATM ਦਾ ਅਕਸਰ ਇਸਤੇਮਾਲ ਕਰਦੇ ਹਾਂ, ਭਾਵੇਂ ਹੁਣ ਆਨਲਾਈਨ ਜੀਪੇ ਵਗੈਰਾ ਐਪਸ ਵੀ ਅਸੀਂ ਭਾਵੇਂ ਯੂਜ਼ ਕਰੀਏ, ਲੇਕਿਨ ਕਿਤੇ ਨਾ ਕਿਤੇ ATM ਦਾ ਇਸਤੇਮਾਲ ਕਰਦੇ ਹਾਂ। ਅਕਸਰ ATM ਦੇ ਥਰੂ ਅਸੀਂ ਜਿੰਨੇ ਪੈਸੇ ਚਾਹੀਏ ਓਨੇ ਬੈਂਕ ਚੋਂ ਕਢਵਾ ਸਕਦੇ ਹੈਗੇ ਹਾਂ। ਲੇਕਿਨ ਕੀ ਤੁਸੀਂ ਸੁਣਿਆ ਕਿ ATM ਤੋਂ ਤੁਸੀਂ ਹੁਣ Plants ਵੀ ਕਢਾ ਸਕਦੇ ਹੋ? ਜੀ ਹਾਂ, ATM ਤੋਂ ਤੁਸੀਂ Plants ਵੀ ਕਢਵਾ ਸਕਦੇ ਹੋ ਔਰ ਇਸ ਦੀ ਸ਼ੁਰੂਆਤ ਜਿਹੜੀ ਹੈ Ludhiana ਸ਼ਹਿਰ ਦੇ ਵਿੱਚ ਹੋ ਚੁੱਕੀ ਹੈ। ਹੁਣ ATM Tree plant ਜਿਹੜਾ ਵੈਨ ਹੈ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਕੀ ਕੁਝ ਖਾਸ ਹੈ, ਕਿਸ ਤਰ੍ਹਾਂ ਇਹ ਕੰਮ ਕਰਦੀ ਹੈ ਔਰ ਕਿਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਇਸ ATM ਦੇ ਥਰੂ Plants ਲਗਵਾ ਸਕਦੇ ਹੋ ਔਰ ਖੁੱਲ੍ਹੇ ਪਾਰਕਾਂ ਦੇ Plants ਲਗਵਾਉਣ ਦੀ ਕੀ ਪ੍ਰਕਿਰਿਆ ਹੈਗੀ ਹੈ, ਆਓ ਫਿਰ ਗੱਲ ਕਰਦੇ ਹਾਂ ਸੰਸਥਾ ਦੇ ਸੰਸਥਾਪਕ ਦੇ ਨਾਲ ਤੇ ਆਏ ਹੋਏ ਬਾਕੀ NGOs ਦੇ ਮੈਂਬਰਸ ਨਾਲ, ਨਾਲ ਹੀ ਨਾਲ ਗੱਲ ਕਰਾਂਗੇ ਕਿਸ ਪ੍ਰਕਾਰ ਦੇ ਨਾਲ ਇਹ ਸਾਰੀ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਗਈ ਹੈ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਜਿਹੜਾ ਸਾਡਾ ਵੇਕ ਅਪ Ludhiana, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇੱਕ ਆਪਣਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੈਗਾ ਹੈ। ਅਸੀਂ ਕਾਫੀ NGOs ਦੇ ਨਾਲ ਵੀ ਕੰਮ ਕਰ ਰਹੇ ਹੈਗੇ ਹਾਂ। ਸਿਟੀ ਨੀਡਸ ਇੱਕ ਇਹੋ ਜਿਹੀ NGO ਹੈ ਜਿਹੜੀ ਇਹ Tree ATM ਪਿਛਲੇ 3 ਸਾਲਾਂ ਤੋਂ ਚਲਾ ਰਹੀ ਹੈਗੀ ਹੈ। ਇਹ ਬਹੁਤ ਹੀ ਵਧੀਆ ਇੱਕ ਇਹਨਾਂ ਦਾ ਉਪਰਾਲਾ ਹੈਗਾ ਹੈ, ਜੋ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਕੋਲੈਬੋਰੇਟ ਕਰਕੇ ਅੱਜ ਅਸੀਂ ਨਗਰ ਨਿਗਮ ਦੇ ਨਾਲ ਇਹਨਾਂ ਦੀ ATMs, Tree ATMs launch ਕੀਤੀਆਂ ਨੇ, ਜੋ ਕਿ ਤੁਸੀਂ ਆਰਡਰ ਕਰ ਸਕਦੇ ਹੋ ਤੇ ਇੱਥੇ ਆ ਕੇ ਜਿਹੜਾ ਗੱਡਾ ਖੋਦਣਾ ਹੈਗਾ ਹੈ, ਜਿਹਦੇ ਵਿੱਚ ਪਲਾਂਟ ਜਾਣਾ ਹੈਗਾ, ਕਿਸ ਤਰੀਕੇ ਦਾ ਪਲਾਂਟ ਜਾਣਾ ਹੈਗਾ ਹੈ, ਉਹ ਸਾਰਾ ਕੁਝ ਇਹਨਾਂ ਵੱਲੋਂ ਹੋਣਾ ਹੈਗਾ ਹੈ। ਤੇ ਅੱਜ ਚਿਲਡਰਨ ਪਾਰਕ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ ਤੇ 37,000 Plants Tree ATM ਰਾਹੀਂ ਲਗਾਏ ਜਾਣੇ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੈ, ਕਿਸੇ ਤਰ੍ਹਾਂ ਦੀ ਐਕਸਪਰਟੀਜ਼ ਦੀ ਵੀ ਲੋੜ ਹੈ ਕਿ ਇਹ ਕਿਸ ਤਰੀਕੇ ਨਾਲ ਲੱਗਣਾ ਹੈ ਪੌਦਾ, ਉਹ ਵੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ ਪੌਦਾ।
ਮੈਡਮ, Ludhiana ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ
ਜਿਹੜਾ ਸਾਡਾ ਵੇਕਅਪ Ludhiana ਹੈਗਾ ਹੈ, ਸਾਡਾ ਇਹ ਟੀਚਾ ਹੈ ਕਿ ਅਸੀਂ ਐਟਲੀਸਟ ਘੱਟ ਤੋਂ ਘੱਟ 11 ਲੱਖ ਪੌਦੇ ਇਸ ਸਾਲ ਅਸੀਂ ਲਗਾਉਣ ਜਾ ਰਹੇ ਹੈਗੇ ਹਾਂ। ਸੋ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਕਿ ਅਸੀਂ Ludhiana ਦਾ ਇੱਕ ਹੀਟ ਮੈਪ ਤਿਆਰ ਕੀਤਾ ਸੀ, ਜਿੱਥੇ ਸਾਨੂੰ ਲੱਗਿਆ ਸੀਗਾ ਕਿ ਡਿਫਰੈਂਸ਼ੀਅਲ ਟੈਂਪਰੇਚਰ ਬਹੁਤ ਜ਼ਿਆਦਾ ਹੈ, ਕੁਝ ਥਾਵਾਂ ਤੇ ਗ੍ਰੀਨਰੀ ਹੈਗੀ ਹੈ, ਕੁਝ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ। ਤਾਂ ਜਿਹੜੇ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ, ਉਸ ਦੀ ਅਸੀਂ ਇੱਕ ਲਿਸਟ ਪਬਲਿਸ਼ ਕਰ ਰਹੇ ਹਾਂ ਤੇ ਉੱਥੇ ਅਸੀਂ ਪਲੇਸਿਸ ਆਪ ਆਈਡੈਂਟੀਫਾਈ ਕੀਤੀਆਂ ਹੈ ਜਿੱਥੇ ਪਲਾਂਟੇਸ਼ਨ ਹੋ ਸਕਦੀ ਹੈ ਤੇ ਸਕਸੈਸਫੁਲੀ ਹੋ ਸਕਦੀ ਹੈ। ਉੱਥੇ ਅਸੀਂ ਮਾਸ ਪਲਾਂਟੇਸ਼ਨ ਡਰਾਈਵਸ ਜਿਹੜੀਆਂ ਨੇ 12 ਤੇ 14 ਜੁਲਾਈ ਨੂੰ ਕਰਨ ਜਾ ਰਹੇ ਹਾਂ। ਆਲਰੇਡੀ ਇਸ ਮੁਹਿੰਮ ਤਹਿਤ 1 ਲੱਖ ਪਲਾਂਟੇਸ਼ਨ ਆਲਰੇਡੀ ਅਸੀਂ ਕਰ ਚੁੱਕੇ ਹਾਂ। ਇਸ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ ਤੇ ਅਸੀਂ ਹੁਣ ਸ਼ਹਿਰਾਂ ਦੇ ਵਿੱਚ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਪਬਲਿਕ ਨੂੰ ਵੀ ਇਨਵਾਈਟ ਕਰਾਂਗੇ ਤੇ ਐਜ਼ ਆਫ now ਅਸੀਂ ਪਬਲਿਕ ਨੂੰ ਇਹ ਜ਼ਰੂਰ ਰਿਕੁਐਸਟ ਕਰਦੇ ਹਾਂ, ਸਪੈਸ਼ਲੀ ਜਿਹੜੀ ਨਵੀਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈਗੀਆਂ, ਕਿ ਜਿਹੜੇ ਫੈਂਸੀ ਪੌਦੇ ਹੁੰਦੇ ਹੈ, I think ਲੋਕ ਉਹਨਾਂ ਨੂੰ ਅੱਜ ਕੱਲ੍ਹ ਪ੍ਰੈਫਰ ਕਰ ਰਹੇ ਹੈ, ਬਟ ਜਿਹੜੇ ਸਾਡੇ ਟ੍ਰੈਡੀਸ਼ਨਲ ਪੌਦੇ ਨੇ, ਜਿਹਦੇ ਨਾਲ ਫਲ ਤੇ ਜਿਹਦੇ ਨਾਲ ਛਾਂ ਹੁੰਦੀ ਹੈ, ਉਹਨੂੰ ਅਸੀਂ ਜ਼ਰੂਰ ਪਹਿਲ ਦੇਈਏ ਰੈਦਰ ਦੈਨ ਫੈਂਸੀ Plants. ਉਹਦੇ ਨਾਲ ਸਾਡੇ ਫਿਊਚਰ ਨੂੰ ਵੀ ਬੈਨੀਫਿਟ ਮਿਲੇਗਾ। Thank you.
Sir, ਕਿੰਨਾ ਐਕਸਾਈਟਮੈਂਟ ਹੈ? Because Tree ATM ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਕੁਝ ਹੀ ਪਲਾਂ ਦੇ ਵਿੱਚ, ਡੀਸੀ ਮੈਮ ਜਿਹੜੇ ਇਸ ਨੂੰ ਹਰੀ ਝੰਡੀ ਦਿਖਾਉਣ ਜਾ ਰਹੇ ਨੇ, ਤੇ ਕਿੰਨੇ ਐਕਸਾਈਟਮੈਂਟ ਹੈਗੇ ਇਸ ਵਾਰੀ, ਕਿਉਂਕਿ ਲਗਾਤਾਰ ਬੂਟੇ ਹਰ ਸਾਲ ਵੱਧਦੇ ਜਾ ਰਹੇ ਨੇ?
ਬਿਲਕੁਲ ਸਹੀ ਗੱਲ ਹੈ। ਜਿੰਨਾ ਸੋਚਿਆ ਸੀਗਾ ਜਦੋਂ ਸ਼ੁਰੂ ਕੀਤਾ ਸੀ, ਉਸ ਤੋਂ ਕਿਤੇ ਜ਼ਿਆਦਾ ਰਿਸਪਾਂਸ ਹੈ। ਸਾਨੂੰ ਅਲਾਟਮੈਂਟ ਹੋਈ ਸੀਗੀ 30,000 ਬੂਟਿਆਂ ਦੀ ਇਸ ਸਾਲ, ਬਟ ਸਾਡੇ ਕੋਲ ਲਾਂਚ ਤੋਂ ਪਹਿਲਾਂ, ਅੱਜ ਲਾਂਚ ਹੈ, ਲਾਂਚ ਤੋਂ ਪਹਿਲਾਂ ਹੀ 37,000 ਦੀ ਬੁਕਿੰਗ ਆ ਚੁੱਕੀ ਹੈ। ਸੋ ਇਸ ਕਰਕੇ ਸਾਨੂੰ ਨਹੀਂ ਪਤਾ ਵੀ ਹੋਰ ਜਿਹੜੀਆਂ ਬੁਕਿੰਗਸ ਆਉਣਗੀਆਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਮੈਨੇਜ ਕਰਾਂਗੇ, because ਇੱਕ ਤਾਂ ਸਾਨੂੰ Plants ਦੀ ਅਲਾਟਮੈਂਟ ਹੋਣੀ ਹੈ, ਦੂਸਰਾ ਸਾਡੇ ਕੋਲ ਇਹਨੂੰ ਐਗਜ਼ੀਕਿਊਟ ਕਰਨ ਲਈ ਫੰਡਸ ਵੀ ਓਨੇ ਲਿਮਿਟਡ ਹੁੰਦੇ ਆ। ਸੋ ਇਹ ਸਾਰਿਆਂ ਦੇ ਸਪੋਰਟ ਦੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਵੀ ਜੋ ਮਾਹੌਲ ਦੇ ਵਿੱਚ ਇੱਕ ਲੋਕਾਂ 'ਚ ਐਕਸਾਈਟਮੈਂਟ ਹੈ ਵੀ ਕਿਉਂਕਿ ਇੱਕ ਸਾਨੂੰ ਟੋਟਲ ਸੋਲੂਸ਼ਨ ਮਿਲ ਰਿਹਾ। ਜਿਹਨੇ ਵੀ ਬੂਟਾ ਲਗਾਉਣਾ ਹੈਗਾ, ਉਹ ਰੈਦਰ ਇੱਧਰ ਉੱਧਰ ਭਟਕਦਾ ਰਹੇ, ਉਹਦੇ ਕੋਲ ਪ੍ਰੋਪਰ ਟੀਮ ਜਾ ਰਹੀ ਹੈ, ATM ਲੈ ਕੇ ਜਾ ਰਹੀ ਹੈ, ਡਰਿਲਿੰਗ ਕਰਕੇ ਇੱਕ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਉਹਦੇ ਵਿੱਚ ਜਿਹੜੀ ਹੈ ਸੋਇੰਗ ਕਰ ਰਹੇ ਹਾਂ। ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਹਾਂ, ਇਸ ਸਾਲ ਅਸੀਂ ਜੀਓ ਟੈਗਿੰਗ ਦੀ ਐਪ ਲਾਂਚ ਕਰਤੀ ਹੈ ਆਪਣੀ। That means ਜਿਹੜੀ ਵੀ ਪਲਾਂਟੇਸ਼ਨ ਸਾਡੀ ਹੋਏਗੀ, ਉਹਦੇ ਤੇ ਜੀਓ ਟੈਗਿੰਗ ਹੋਏਗੀ। ਉਸ ਤੋਂ ਬਾਅਦ ਅਸੀਂ 6 ਮਹੀਨੇ ਬਾਅਦ ਔਰ 1 ਸਾਲ ਬਾਅਦ ਉਹਦੀ ਦੁਬਾਰਾ ਇਨਸਪੈਕਸ਼ਨ ਕਰਾਂਗੇ ਔਰ ਉਹਦੀ ਫੋਟੋ ਫੇਰ ਐਡ ਕਰਾਂਗੇ। That means ਕਿ ਉਹਨੂੰ ਜਦੋਂ ਪਬਲਿਕ ਡੋਮੇਨ 'ਚ ਪਾਵਾਂਗੇ ਤੇ district administration, media, anyone, donors, they can see ਕਿ ਉਹਨਾਂ ਦੇ ਜਿਹੜੇ Plants ਲਗਾਏ ਸੀਗੇ, ਉਹਦਾ ਕੀ ਸਟੇਟਸ ਹੈਗਾ। So that is one new thing that we are doing. ਮੇਰੇ ਹਿਸਾਬ ਨਾਲ ਇਹ ਸਕੇਲੇਬਲ ਮਾਡਲ ਹੈ।
ਇਹਦੇ 'ਚ ਥੋੜ੍ਹੇ ਜਿਹੇ ਰਿਸੋਰਸਸ ਹੋਰ ਐਡ ਕੀਤੇ ਜਾਣ ਤੇ ਲੱਖੋਂ ਬੂਟੇ ਲਗਾਏ ਜਾ ਸਕਦੇ ਆ।
ਸਰ, ਜਿਸ ਤਰ੍ਹਾਂ ਤੁਸੀਂ ਇੱਕ ਗੱਲ ਤੁਹਾਡੀ ਗੱਲ 'ਚੋਂ ਬਹੁਤ ਖੂਬਸੂਰਤ ਬਾਹਰ ਨਿਕਲੀ ਕਿ ਜਦੋਂ ਸ਼ੁਰੂਆਤ ਕੀਤੀ ਸੀ ਬਹੁਤ ਘੱਟ ਤੋਂ ਕੀਤੀ ਸੀ, ਲੇਕਿਨ ਅੱਜ 37,000 ਹੋ ਗਏ ਨੇ, ਅੱਗੇ ਹੋਰ ਵੀ ਵੱਧ ਸਕਦਾ। ਇਹ ਸੋਚਦੇ ਕਿਸ ਤਰ੍ਹਾਂ ਅਸੀਂ ਕੰਪਲੀਟ ਕਰਾਂਗੇ, ਕਿਉਂਕਿ ਰੈਵਨਿਊ ਵੀ ਇਹ ਸਾਰੀਆਂ ਚੀਜ਼ਾਂ ਅੱਗੇ ਕਾਊਂਟ ਹੁੰਦੀਆਂ ਨੇ। ਸੋ ਕਿੱਥੇ ਨਾ ਕਿਤੇ ਐ ਨਹੀਂ ਲੱਗਦਾ ਕਿ Ludhiana ਵਾਸੀ ਅਵੇਅਰ ਵੀ ਹੋ ਰਹੇ ਨੇ ਕਿ ਡਿਮਾਂਡ ਵੱਧਦੀ ਜਾ ਰਹੀ Plants ਨੂੰ ਲੈ ਕੇ ਵੀ, ਉਹਨਾਂ ਨੂੰ ਲੈ ਕੇ ਅੱਗੇ ਵੱਧ ਰਹੇ ਨੇ?
ਦੇਖੋ, ਮੇਰੇ ਹਿਸਾਬ ਨਾਲ ਜੀ ਅਵੇਅਰ ਤਾਂ ਉਹ ਪਹਿਲਾਂ ਹੀ ਸੀਗੇ, ਕੋਈ ਨਵੀਂ ਗੱਲ ਨਹੀਂ ਹੈ, ਲੇਕਿਨ ਅਵੇਅਰ ਸਾਰੇ ਹੈ, ਸੋਲਿਊਸ਼ਨ ਚਾਹੀਦਾ, ਇੱਕ ਕੋਆਰਡੀਨੇਟਡ ਐਫਰਟ ਚਾਹੀਦੀ ਹੈ।
ਹੂੰ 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 ਹੂੰ
ਜਦੋਂ ਅਸੀਂ ਐਜ਼ ਅ ਟੀਮ ਮਿਲ ਕੇ ਕੰਮ ਕਰਦੇ ਹਾਂ, ਅੱਜ ਤੁਸੀਂ ਦੇਖ ਰਹੇ ਹੋ ਸਾਰੇ NGOs ਇਕੱਠੇ ਹੋ ਕੇ ਖੜ੍ਹੇ ਹੈ, ਮੁੱਦਾ ਇੱਕੋ ਹੀ ਹੈ ਕਿ ਅਸੀਂ Tree ਪਲਾਂਟੇਸ਼ਨ ਕਰਨੀ ਹੈ ਔਰ ਗ੍ਰੀਨ ਕਵਰ ਵਧਾਉਣਾ।
ਹੂੰ
ਸੋ ਜਦੋਂ ਇੱਕ ਸੋਲਿਊਸ਼ਨ ਮਿਲ ਜਾਂਦਾ ਟੀਮ ਨੂੰ, ਉਦੋਂ ਫਿਰ ਆਪਣੇ ਆਪ ਉਹਦੀ ਇੱਕ ਵਾਇਰਲ ਗਰੋਥ ਹੋ ਜਾਂਦੀ ਹੈ।
ਹੂੰ ਹੂੰ
So it is not the matter of awareness, it is the matter of giving a solution to them.
ਜਾਂਦੇ ਨੇ ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਤੁਹਾਡੇ ਸਭ ਲੋਕਾਂ ਦਾ, because ਤੁਹਾਡੀ ਬਦੌਲਤ ਹੀ ਇੱਥੇ ਤੱਕ ਪਹੁੰਚੇ ਹਾਂ ਅਸੀਂ।
ਹੂੰ ਹੂੰ
ਲੋਕਾਂ ਤੱਕ ਤੁਸੀਂ ਇਹ ਸੁਨੇਹਾ ਸਾਡਾ ਪਹੁੰਚਾਉਂਦੇ ਰਹੇ ਹੋ 2 ਸਾਲ ਤੋਂ, ਤੇ ਅੱਜ ਆਪਾਂ ਇੱਥੇ ਖੜ੍ਹੇ ਹਾਂ ਵੀ ਆਪਾਂ ਲੱਖੋਂ ਬੂਟੇ ਲਗਾਉਣ ਦੇ ਕਾਬਿਲ ਹੋ ਸਕਦੇ ਹਾਂ। ਜੇ ਸਾਡੇ ਨਾਲ ਹੋਰ ਲੋਕ ਜਿਹੜੇ ਰਿਸੋਰਸਿਸ ਦੇ ਨਾਲ ਐਡ ਹੋ ਜਾਣ ਤੇ ਆਪਾਂ ਹੋਰ ਬੂਟੇ ਵੀ ਲਗਾ ਸਕਦੇ ਹਾਂ।
ਕੀ ਕਹਿਣਾ ਚਾਹੋਗੇ Tree ATM concept ਨੂੰ ਲੈ ਕੇ, ਕਿਉਂਕਿ ਸੀਜ਼ਨ 3 ਆਪਾਂ ਕਹਿ ਸਕਦੇ 3.0 ਸ਼ੁਰੂਆਤ ਹੋਣ ਜਾ ਰਹੀ ਹੈ, ਕਿੰਨੀ ਐਕਸਾਈਟਮੈਂਟ ਹੈਗੀ ਹੈ?
ਹਾਂਜੀ, ਬੜਾ ਅੱਛਾ ਲੱਗ ਰਿਹਾ ਕਿ ਜਿਹੜਾ ਆਪਾਂ ਮੁਹਿੰਮ ਚਲਾਈ ਸੀਗੀ 3 ATM ਵਾਲੀ, ਉਹ ਥਰਡ ਸੀਜ਼ਨ ਆ ਗਿਆ ਹੈ। ਲਾਸਟ ਟਾਈਮ 12,000 ਬੂਟੇ ਲੱਗੇ ਸੀ, ਉਸ ਤੋਂ ਲਾਸਟ ਟਾਈਮ 9000, ਇਸ ਵਾਰ ਸਾਡਾ ਟਾਰਗੇਟ ਹੈ ਕਿ 35,000 ਪੂਰੇ ਕਰੀਏ।
ਹੂੰ ਹੂੰ
ਮੇਰੀ NGO act human ਤੇ ਸਿਟੀ ਨੀਡ ਮਿਲ ਕੇ ਇਹ ਮੁਹਿੰਮ ਚਲਾ ਰਹੇ ਨੇ ਤੇ ਮਿਊਨਿਸਪਲ ਕਾਰਪੋਰੇਸ਼ਨ ਦਾ ਬਹੁਤ ਹੀ ਸਪੋਰਟ ਹੈ ਜੀ ਤੇ ਮਾਰਸ਼ਲ ਏਡ ਵੋਲੰਟੀਅਰ ਸਾਡੀ ਹੈਲਪ ਕਰ ਰਹੇ ਨੇ।
ਹੂੰ ਹੂੰ ਠੀਕ ਹੈ, ਤੇ ਕਿਸ ਤਰ੍ਹਾਂ ਤਿਆਰੀਆਂ ਕੀਤੀਆਂ ਹੋਈਆਂ ਨੇ, ਕੌਣ ਅੱਗੇ ਇਸ ਨੂੰ ਜਿਹੜੇ ਹਰੀ ਝੰਡੀ ਦੇਣ ਜਾ ਰਹੇ ਨੇ, ਕਿੰਨੇ ਟਰੀਜ਼ ਮੈਂ ਦੇਖ ਰਿਹਾ ਉੱਪਰ ਗੱਡੀਆਂ 'ਚ ਭਰੇ ਹੋਏ ਨੇ ਤੁਹਾਡੇ ATM ਦਾ?
DC ma'am ਤੇ ADC sir ਆਉਣਗੇ, ਉਹ ਫਲੈਗ ਆਫ ਕਰਨਗੇ ਇਹਨੂੰ ਤੇ ਅਸੀਂ ਵੇਟ ਹੀ ਕਰ ਰਹੇ ਹਾਂ। ਅੱਜ ਤੋਂ ਸਟਾਰਟ ਹੋ ਜੂਗੀ ਮੁਹਿੰਮ ਤੇ ਅਸੀਂ ਅੱਜ ਤੋਂ ਹੀ ਮਤਲਬ 15-20 ਡੇਜ਼ ਤੱਕ ਮੇਰੇ ਖਿਆਲ ਸਾਡਾ ਸਾਰਾ ਟਾਰਗੇਟ ਪੂਰਾ ਹੋ ਜਾਊਗਾ, ਜਿੰਨੀ ਰਿਕੁਆਇਰਮੈਂਟ ਕਾਫੀ ਆਈ ਹੋਈ ਹੈ।
ਜੀ ਮੈਮ, ਕਿੰਨੀ ਐਕਸਾਈਟਮੈਂਟ ਹੈਗੀ ਆ ਜਿਹੜਾ ਇਹ Tree ATM ਦੇ ਵੈਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਸ਼ਹਿਰ ਦੇ ਵਿੱਚ?
ਦੇਖੋ, ਬਹੁਤ ਐਕਸਾਈਟਮੈਂਟ ਹੈਗੀ ਹੈ, ਕਿਉਂਕਿ ਦੇਖੋ, ਸਾਡੇ ਗੁਰੂਆਂ ਨੇ ਕਿਹਾ, ਪਹਿਲਾਂ ਹੀ ਉਹਨਾਂ ਨੇ ਕਿਹਾ ਹੈਗਾ ਕਿ ਆਪਣੀ ਜਿਹੜੀ ਇਹ ਧਰਤੀ ਹੈ, ਇਸ ਨੂੰ ਮਾਤਾ ਆਪਾਂ ਸਮਝੀਏ। ਪਰ ਆਪਾਂ ਅੱਜ ਇਹ ਸਾਡੀ ਜਿਹੜੀ ਧਰਤੀ ਮਾਤਾ ਹੈਗੀ ਹੈ, ਉਹ ਪੋਲਿਊਟਿਡ ਹੋ ਰਹੀ ਜਾ ਰਹੀ ਹੈ, ਕਿਉਂਕਿ ਆਪਾਂ ਪੋਲੀਥੀਨ ਹੋਰ ਇਸ ਤਰ੍ਹਾਂ ਦੀਆਂ ਖਾਦਾਂ ਪਾ ਕੇ ਇਸ ਨੂੰ ਬਿਲਕੁਲ ਖਤਮ ਕਰ ਰਹੇ ਔਰ ਸਾਰੇ ਜਿਹੜੇ ਪੇੜ ਹੈਗੇ ਨੇ, ਆਪਾਂ ਕੱਟ ਕੱਟ ਕੇ ਬਿਲਡਿੰਗਸ ਖੜ੍ਹੀਆਂ ਕਰਤੀਆਂ। ਕੋਵਿਡ ਨੇ ਸਾਨੂੰ ਦੱਸ ਹੀ ਦਿੱਤਾ ਸੀਗਾ ਕਿ ਆਕਸੀਜਨ ਕਿੰਨੀ ਜ਼ਰੂਰੀ ਹੈ। ਅਗਰ ਆਪਾਂ ਆਪਣਾ ਔਰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣਾ ਚਾਹੁੰਦੇ ਹੈਗੇ ਆ, ਤੇ ਸਾਨੂੰ ਵੱਧ ਤੋਂ ਵੱਧ ਪੇੜ ਲਗਾਉਣੇ ਪੈਣਗੇ। ਔਰ ਅੱਜ ਇਹ ਜਿਹੜਾ ATM ਜਿਹੜਾ ਪਲਾਂਟੇਸ਼ਨ ਦੀ ਆਪਾਂ ਡਰਾਈਵ ਸਟਾਰਟ ਕੀਤੀ ਹੈਗੀ ਹੈ, ਇਹਦੇ ਵਿੱਚੋਂ ਕਿੰਨਾ ਵਧੀਆ ਫਾਇਦਾ ਹੋਏਗਾ ਕਿ ਜਦੋਂ ਆਪਾਂ ਆਰਡਰ ਕਰਾਂਗੇ ਜਾ ਕੇ, ਇਹਨਾਂ ਨੇ ਆਪਣੇ ਆਪ ਹੀ ਤੁਹਾਨੂੰ Plants ਜਿਹੜੇ ਪ੍ਰੋਵਾਈਡ ਕਰਵਾ ਦੇਣੇ ਔਰ ਲਗਾ ਦੇਣੇ ਹੈਗੇ ਨੇ। ਕਹਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਦੀ ਮਹੱਤਤਾ ਨੂੰ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੋ ਆਦੇਸ਼ ਸਾਡੇ ਗੁਰੂਆਂ ਨੇ, ਸਾਡੇ ਸੀਨੀਅਰਸ ਨੇ ਸਾਨੂੰ ਦੱਸੇ ਸੀਗੇ। ਤਾਂ ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਪੇੜ ਲਗਾਈਏ। ਜਦੋਂ ਆਪਾਂ ਇੱਕ ਮਕਾਨ ਬਣਾਉਂਦੇ ਹਾਂ, ਨਵੀਆਂ ਕੋਠੀਆਂ ਬਣਾਉਂਦੇ ਹਾਂ ਔਰ ਉਸ ਦੇ ਵਿੱਚ ਆਪਾਂ ਨਵਾਂ ਫਰਨੀਚਰ ਸਭ ਕੁਝ ਲੈ ਕੇ ਆਉਂਦੇ ਹਾਂ, ਲੇਕਿਨ ਆਪਾਂ ਬੂਟੇ ਲਗਾਉਣੇ ਭੁੱਲ ਜਾਂਦੇ ਹਾਂ। ਆਪਾਂ ਇਹ ਕਸਮ ਖਾਈਏ ਕਿ ਜਦੋਂ ਆਪਾਂ ਇੱਕ ਮਕਾਨ ਬਣਾਉਣਾ ਹੈ ਤਾਂ ਆਪਾਂ ਘੱਟੋ ਘੱਟ ਦੋ ਪਲਾਂਟ ਜ਼ਰੂਰ ਲਗਾਈਏ। ਵੈਸੇ ਚਾਰ, ਜਦੋਂ ਇਨਸਾਨ ਜਾਂਦਾ ਵੀ ਹੈ ਨਾ, ਚਾਰ ਬੰਦੇ ਉਹਦੇ ਨਾਲ ਹੁੰਦੇ ਨੇ, ਤੇ ਜਦੋਂ ਆਪਾਂ ਕੋਠੀ ਬਣਾਈਏ ਤੇ ਚਾਰ ਪਲਾਂਟ ਲਗਾ ਦਈਏ ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਉਹਦੀ ਜਿਹੜੀਆਂ ਠੰਡੀਆਂ ਹਵਾਵਾਂ ਮਾਣ ਸਕੇ। ਔਰ ਪਲਾਂਟਸ ਵੀ ਐਸੇ ਲਗਾਓ ਜਿਹੜੇ ਜੜੀ ਬੂਟੀਆਂ ਆਯੁਰਵੈਦਿਕ ਦੇ ਨਾਲ ਰਿਲੇਟਡ ਹੋਣ, ਜਿਹੜੇ ਸਾਡੇ ਲਈ ਬਹੁਤ ਵਧੀਆ, ਜਿਸ ਤਰ੍ਹਾਂ ਮੋਰਿੰਗਾ ਦੇ ਪਲਾਂਟਸ ਹੈਗੇ ਨੇ, ਹੋਰ ਹੈ ਪਿੱਪਲ ਹੈ, ਠੰਡੀ ਹਵਾ ਦਿੰਦਾ ਹੈਗਾ ਆ, ਨੀਮ ਹੈਗੇ ਨੇ। ਆਪਾਂ ਇਹ ਸਾਰੇ ਪਲਾਂਟਸ ਖਤਮ ਕਰ ਦਿੱਤੇ ਹੈਗੇ ਨੇ, ਤਾਂ ਕੋਸ਼ਿਸ਼ ਕਰੀਏ ਕਿ ਇਸ ਡਰਾਈਵ ਦਾ ਤੁਸੀਂ ਹਿੱਸਾ ਬਣੋ। ਜੀਤ ਫਾਊਂਡੇਸ਼ਨ ਹਮੇਸ਼ਾ ਇਸ ਡਰਾਈਵ ਦੇ ਵਿੱਚ ਪੂਰਾ ਸਾਰੀ ਟੀਮ ਦੇ ਨਾਲ ਨਾਲ ਰਹੇਗੀ। ਸਿਟੀ ਨੀਡ ਔਰ ਡੀਸੀ ਮੈਡਮ, ਜੀਤ ਫਾਊਂਡੇਸ਼ਨ, ਸਭ ਦਾ, ਨਗਰ ਨਿਗਮ ਦਾ ਬਹੁਤ ਬਹੁਤ thanks.
ਕਿੰਨੀ ਐਕਸਾਈਟਮੈਂਟ ਹੈਗੀ ਅੱਜ ਫਾਈਨਲੀ Tree ATM ਜਿਹੜਾ ਹੈਗਾ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ। ਸਰ ਨੇ ਦੱਸਿਆ ਕਿ ਪਹਿਲਾਂ 10,000 ਤੋਂ ਸ਼ੁਰੂਆਤ ਕੀਤੀ, 37,000 ਦੇ ਕਰੀਬ ਪਹੁੰਚ ਚੁੱਕਿਆ ਹੈ।
ਬਿਲਕੁਲ।
ਅਜੇ ਅੱਗੇ ਹੋਰ ਵਧਣ ਦੀ ਉਮੀਦ ਪੂਰੀ ਪੂਰੀ ਹੈ। ਕਿੱਦਾਂ ਦੇਖਦੇ ਹੋ?
ਸਰ ਦੇਖੀਏ, ਡੇ ਬਾਈ ਡੇ ਤਰੱਕੀ ਹੋ ਰਹੀ ਹੈ। ਸਿਟੀ ਨੀਡਸ ਦਾ ਜਿਹੜਾ ਉਪਰਾਲਾ ਪਿਛਲੇ 3 ਸਾਲ ਤੋਂ ਚੱਲਦਾ ਆ ਰਿਹਾ। ਅਸੀਂ ਹਰਾ ਭਰਾ ਅਭਿਆਨ ਦੇ ਨਾਮ ਤੇ ਸ਼ੁਰੂ ਕੀਤਾ ਸੀ ਪਹਿਲੇ ਸਾਲ, ਉਦੋਂ 9000 ਬੂਟਾ ਲੱਗਿਆ ਸੀ। ਦੂਜੇ ਸਾਲ ਇਹ 10,000 12,000 ਤੱਕ ਹੋਇਆ। ਪਰ ਐਤਕੀ ਅਸੀਂ ਹਾਲੇ ਲਾਂਚਿੰਗ ਅੱਜ ਹੋਣੀ ਹੈ, ਇਹਦੇ 37,000 ਦੀ ਬੁਕਿੰਗ ਪਹਿਲਾਂ ਹੋ ਚੁੱਕੀ। ਟਾਰਗੇਟ ਸਾਡਾ 35,000 ਦਾ ਰੱਖਿਆ ਹੋਇਆ ਸੀ ਤੇ ਕਿਉਂਕਿ ਸਾਨੂੰ ਬੂਟੇ ਜਿਹੜੇ ਨੇ ਸਰਕਾਰ ਵੱਲੋਂ 35,000 ਮਿਲ ਰਹੇ ਨੇ, ਉਹਨੂੰ ਲਗਾਉਣ ਦਾ ਉਹਦੇ ਅਕੋਰਡਿੰਗਲੀ ਅਸੀਂ ਫੰਡਸ ਜਨਰੇਟ ਕੀਤੇ ਹੋਏ ਸੀ ਤੇ ਉਹ 35 ਲੱਗਣਗੇ। ਜੇ ਹੋਰ ਸਾਨੂੰ ਕੋਈ ਬੂਟੇ ਹੋਰ ਸਪਲਾਈ ਹੋ ਗਏ ਤਾਂ ਅਸੀਂ ਇਹਦੀ ਬੁਕਿੰਗ ਜਿਹੜੀ ਹੈ ਕੰਟੀਨਿਊ ਰੱਖਾਂਗੇ, ਅਦਰਵਾਈਜ਼ ਸਾਨੂੰ ਬੁਕਿੰਗ ਜਿਹੜੀ ਹੈ ਬੰਦ ਕਰਨੀ ਪਏਗੀ ਅੱਜ।
ਬਿਲਕੁਲ। ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਭੁਆਣੀ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।